ਸਵਾਗਤ ਹੈ ਦਰਸ਼ਕੋ, ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਦੇਸ਼ ਦੀ ਸਭ ਤੋਂ ਵੱਡੀ ਪੰਚਾਇਤ ਲੋਕ ਸਭਾ ਦੀਆਂ ਚੋਣਾਂ ਪੰਜਾਬ ਦੇ ਵਿੱਚ ਅੱਜ ਹੋਣ ਜਾ ਰਹੀਆਂ। 1 ਜੂਨ ਤਰੀਕ ਹੈ ਤੇ ਅੱਜ ਪੰਜਾਬ ਦੇ ਵਿੱਚ ਚੋਣਾਂ ਜਿਹੜੀਆਂ ਸਵੇਰੇ 7 ਵਜੇ ਤੋਂ ਪੋਲਿੰਗ ਸ਼ੁਰੂ ਹੋ ਚੁੱਕੀ ਹੈ। Real Fact News ਦੀ ਟੀਮ ਲਗਾਤਾਰ ਹਲਕੇ ਦੇ ਵਿੱਚ ਵਿਚਰ ਰਹੀ ਹੈ। ਵੱਖ-ਵੱਖ ਪਿੰਡਾਂ ਦੇ ਵਿੱਚ ਵੋਟਰਾਂ ਦਾ ਜਿਹੜਾ ਵੱਖ-ਵੱਖ ਪਾਰਟੀਆਂ ਦੇ ਵਰਕਰਾਂ ਦਾ ਕਿਹੋ ਜਿਹਾ ਜੋਸ਼ ਹੈ, ਤੁਹਾਡੇ ਤੱਕ ਲਾਈਵ ਪਹੁੰਚਾ ਰਹੇ ਹਾਂ। ਇਸ ਵਕਤ ਅਸੀਂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਦੀਨਾ ਸਾਹਿਬ ਦੇ ਵਿੱਚ ਮੌਜੂਦ ਹਾਂ, ਜਿੱਥੇ ਤੁਸੀਂ ਦੇਖ ਸਕਦੇ ਹੋ ਇਸ ਵਕਤ ਅਸੀਂ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੇ ਪੋਲਿੰਗ ਬੂਥ ਦੇ ਉੱਪਰ ਮੌਜੂਦ ਹੈ, ਜਿੱਥੇ ਜਿਹੜਾ ਅਕਾਲੀ ਆਗੂ ਵਰਕਰ ਇਸ ਵਕਤ ਜੋਸ਼ ਦੇ ਵਿੱਚ ਨਜ਼ਰ ਆ ਰਹੇ ਹੈ ਔਰ ਬੈਠ ਕੇ ਆਪੋ ਆਪਣੀਆਂ ਜਿਹੜੀਆਂ ਡਿਊਟੀਆਂ ਇਹਨਾਂ ਦੀਆਂ ਨਿਭਾ ਰਹੇ ਨੇ ਸਵੇਰ ਤੋਂ ਲੈ ਕੇ। ਪਿੱਛੇ ਪੱਤੋ ਹੀਰਾ ਸਿੰਘ ਵੀ ਆਪਾਂ ਦੇਖਿਆ ਹੈ। ਇਸ ਵਕਤ ਗੁਰਮੀਤ ਸਿੰਘ ਜੀ ਭੋਲਾ, ਸਾਬਕਾ ਸਰਪੰਚ ਦੀਨਾ ਸਾਹਿਬ। ਗੁਰਮੀਤ ਜੀ, ਤੁਸੀਂ ਪਹਿਲਾਂ ਵੀ ਚੋਣਾਂ ਦੇਖੀਆਂ ਤੇ ਅੱਜ ਦਾ ਜਿਹੜਾ ਮਾਹੌਲ ਕਿਹੋ ਜਿਹਾ ਨਜ਼ਰ ਆ ਰਿਹਾ, ਕੀ ਲੱਗਦਾ ਹੈ ਦੀਨਾ ਸਾਹਿਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਕਿਹੋ ਜਿਹਾ ਰੁਝਾਨ ਰਹੂਗਾ?
ਸਾਨੂੰ ਤਾਂ ਬਹੁਤ ਵਧੀਆ ਲੱਗ ਰਿਹਾ ਜੀ। ਫਿਰ ਲੋਕਾਂ ਦੇ ਅੰਦਰ ਜਾ ਕੇ ਕੀ ਕਰਨਗੇ, ਅਸੀਂ ਦੱਸ ਨਹੀਂ ਸਕਦੇ। ਵੈਸੇ ਹੈ ਕਿ ਨਵਾਂ ਮੁੰਡਾ ਗੰਨੇ ਵਾਲਾ ਵਧੀਆ ਵੋਟ ਲੈ ਕੇ ਜਾਊਗਾ ਸਾਡੇ ਪਿੰਡੋਂ।
ਅੱਛਾ।
ਹਾਂਜੀ, ਸਾਨੂੰ ਤਾਂ ਇਹ ਮਾਹੌਲ ਹੈ ਵੀ ਊਂ ਸ਼ਾਂਤਮਈ ਰਹੇ ਬਸ, ਅਸੀਂ ਤਾਂ ਆਹੀ ਚਾਹੁੰਦੇ ਹਾਂ। ਇੱਧਰ ਲੈ ਲਓ।
ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਪ੍ਰਦੀਪ ਜੀ, ਤੁਹਾਡੀ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ, ਉਚੇਚੇ ਤੌਰ ਤੇ ਤੁਸੀਂ ਪਹੁੰਚੇ ਆ। ਜਾਣੀ ਤਕਰੀਬਨ ਜਿੱਥੋਂ ਤੱਕ ਅਸੀਂ ਨੇੜ ਤੇੜ ਪਿੰਡਾਂ ਦਾ ਸਰਵੇ ਕੀਤਾ, ਪਤਾ ਸਾਨੂੰ ਆਪਦੇ ਤੌਰ ਤੇ ਵੀ ਤਕਰੀਬਨ ਇਹ ਸਰਬਜੀਤ ਖਾਲਸਾ ਤੇ ਅਕਾਲੀ ਦਲ ਦਾ ਰਾਜਵਿੰਦਰ ਸਿੰਘ, ਇਹਨਾਂ ਦੀ ਫਸਵੀਂ ਟੱਕਰ ਸਾਨੂੰ ਦਿਸ ਰਹੀ ਹੈ। ਅੱਛਾ। ਹਾਂ, ਨੇੜਲੇ ਹਲਕਿਆਂ 'ਚ ਵੀ ਜਿੱਥੇ ਵੀ ਵੇਖਿਆ।
ਸ਼੍ਰੋਮਣੀ ਅਕਾਲੀ ਦਲ ਤੇ ਸਰਬਜੀਤ ਸਿੰਘ ਖਾਲਸਾ ਦੀ ਟੱਕਰ ਹੈ ਤੇ ਕਾਂਗਰਸ ਨੂੰ ਤੁਸੀਂ ਕਿੱਥੇ ਦੇਖਦੇ ਹੋ?
ਵੇਖੋ ਜੀ, ਉਹ ਅਗਲੀ ਗੱਲ ਨਹੀਂ ਰਹੀ, ਉਹ ਦੇ ਵਿੱਚ ਇਹ ਕਾਫੀ ਪਾਟੇ ਹੋਏ ਆ। ਇਹਨਾਂ ਦੇ ਮੇਨ ਬੰਦੇ ਦਰਸ਼ਨ ਸਿੰਘ ਬਰਾੜ, ਉਹ ਵੀ ਬਿਲਕੁਲ ਇੱਕ ਸਾਈਡ ਤੇ ਹੋਇਆ ਵਾ। ਮਹੇਸ਼ਿੰਦਰ ਸਿੰਘ ਨਿਹਾਲ ਸਿੰਘ ਵਾਲਾ ਤੇ ਉਹਦਾ ਬੇਟਾ, ਉਹ ਵੀ ਬਾਘੇ ਪੁਰਾਣੇ ਸਰਕਲ ਚੋਂ ਵੀ ਤਕਰੀਬਨ ਦੋਨੇ ਹੀ ਇਹ ਪਰਿਵਾਰ ਗਾਇਬ ਹੈ। ਨਿਹਾਲ ਸਿੰਘ ਵਾਲੇ ਤਾਂ ਹੈਗੇ ਹੈਗੇ ਪ੍ਰੋਪਰ, ਕਿਉਂਕਿ ਰਿਹਾਇਸ਼ ਇਹਨਾਂ ਦੀ ਨਿਹਾਲ ਸਿੰਘ ਵਾਲੇ ਆ।
ਜਿਵੇਂ ਤੁਸੀਂ ਦੇਖਿਆ ਕਿ ਦੂਜੀਆਂ ਸਟੇਟਾਂ ਦੇ ਵਿੱਚ ਜਿਹੜੇ ਪਹਿਲੇ ਚਰਨ ਦੀਆਂ ਜਿਹੜੀਆਂ ਅੱਜ ਇਹ ਜਿਹੜਾ ਲਾਸਟ ਚਰਨ ਚੱਲ ਰਿਹਾ ਜਿਹਦੇ ਚ ਪੋਲਿੰਗ ਹੋ ਰਹੀ ਹੈ ਪੰਜਾਬ 'ਚ, ਪਹਿਲਾਂ ਜਿਹੜੀ ਪੋਲਿੰਗ ਪੂਰੇ ਦੇਸ਼ ਦੇ ਵਿੱਚ ਹੋਈ ਹੈ, ਪੋਲਿੰਗ ਜਿਹੜੀ ਬਹੁਤ ਘਟੀ ਹੈ, ਲੋਕ ਪੋਲਿੰਗ ਬੂਥਾਂ ਤੱਕ ਬਹੁਤ ਘੱਟ ਪਹੁੰਚ ਰਹੇ ਹੈ। ਅੱਜ ਦੀ ਕੀ ਸਥਿਤੀ ਹੈ ਦੀਨਾ ਸਾਹਿਬ ਦੇ ਵਿੱਚ, ਲੋਕ ਵੋਟ ਪਾਉਣ ਲਈ ਆ ਰਹੇ ਹੈ?
ਹਾਂਜੀ, ਸਾਡੀ ਪੋਲਿੰਗ ਜਿਹੜੀ ਹੈ ਨਾ, ਮਤਲਬ ਪਰਸੈਂਟ ਪਿਛਲੀ ਵਾਰ ਨਾਲੋਂ ਵਧੂਗੀ। ਅੱਛਾ। ਹਾਂ, ਜਿਹੜੇ ਲੋਕ ਆ ਨਾ ਹਿੰਦੁਸਤਾਨ ਦੇ ਵੀ ਤਕਰੀਬਨ ਅੱਗੇ ਸੀਗੇ ਅੱਡੋ ਅੱਡ ਪਾਰਟੀਆਂ ਲੜਦੀਆਂ। ਹਾਂ। ਹੁਣ ਇਹ ਸਾਰੀਆਂ ਪਾਰਟੀਆਂ ਰਲ ਕੇ ਇਹਨਾਂ ਨੇ ਵੀ ਆਪਦਾ ਸੰਯੁਕਤ ਮੋਰਚੇ ਨੂੰ ਮੋਰਚਾ ਬਣਾਇਆ ਵਾ ਹੈ, ਸਾਂਝੇ ਤੌਰ ਤੇ ਲੜ ਰਹੀਆਂ। ਹਾਂ। ਮੋਦੀ ਨੂੰ ਬਹੁਤ ਵੱਡੀ ਜਾਣੀ ਭਾਜ ਦੇਣਗੇ, ਜਿਹੜਾ ਅੱਜ ਦੀ ਜਾਣੀ ਸਥਿਤੀ ਦੱਸਦੀ ਹੈ, ਵੱਧ ਤੋਂ ਵੱਧ 167 ਤੋਂ 187 ਦੇ ਵਿੱਚ ਵਿੱਚ ਖੜੀ ਹੈ। ਤੇ ਉਹਨਾਂ ਨੂੰ 350, 367 ਤੱਕ ਸੀਟਾਂ ਦੇ ਰਹੇ ਆ।
ਜੀ, ਤੁਸੀਂ ਬਾਈ ਜੀ ਕੀ ਕਹਿਣਾ ਚਾਹੋਗੇ, ਕਿਵੇਂ ਲੱਗਦਾ ਹੈ ਜਿਵੇਂ ਪ੍ਰਚਾਰ ਕੀਤਾ ਜਾ ਰਿਹਾ ਕਿ ਸ਼੍ਰੋਮਣੀ ਅਕਾਲੀ ਦਲ ਜੀ ਰੇਸ ਚੋਂ ਬਾਹਰ ਹੈ, ਕੋਈ ਕੁਝ ਕਹਿ ਰਿਹਾ, ਕੋਈ ਕੁਝ ਕਹਿ ਰਿਹਾ, ਪਰ ਰਾਜਵਿੰਦਰ ਸਿੰਘ ਧਰਮਕੋਟ ਦਾ ਮੌਜੂਦਾ ਸਥਿਤੀ ਤੁਹਾਨੂੰ ਲੱਗਦਾ ਕਿਵੇਂ ਲੱਗ ਰਹੀ ਹੈ?
ਪਹਿਲਾਂ ਤਾਂ ਬਾਈ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਇੱਥੇ ਦੀਨਾ ਸਾਹਿਬ ਆਏ ਆ ਕਵਰ ਕਰਨ ਦੇ ਲਈ। ਮੈਂ ਤੁਹਾਨੂੰ ਬਾਈ ਜੀ ਇਹ ਦੱਸ ਦਿੰਨਾ ਵੀ ਜਿਹੜੀ ਅਕਾਲੀ ਦਲ ਦੀ ਵੋਟ ਆ ਨਾ, ਉਹ ਬਿਲਕੁਲ ਪਿੱਟ ਵੋਟ ਆ, ਕਿਉਂਕਿ ਜਿੰਨੇ ਵੀ ਸਾਡੇ ਇੱਥੇ ਅਕਾਲੀ ਦਲ ਦੀ ਵੋਟ ਆ, ਸਾਡੇ ਪਿੰਡ ਦੇ ਵਿੱਚ 450, 500 ਵੋਟ ਸਾਡੀ ਅਕਾਲੀ ਦਲ ਦੀ ਹੈਗੀ ਆ, ਉਹ ਸਾਡੀ ਪਿੱਟ ਵੋਟ ਆ। ਨਾ ਕੋਈ ਗੰਨੇ ਦਾ ਅਕਾਲੀ ਦਲ ਤੇ ਕੋਈ ਅਸਰ ਹੋਇਆ, ਇਦੂੰ ਪਹਿਲਾਂ ਝਾੜੂ ਦਾ ਸੀਗਾ, ਠੀਕ ਆ ਨਾ? ਇਹ ਗੱਲਾਂ ਅਸੀਂ ਮੈਟਰ ਨਹੀਂ ਕਰਦੇ। ਦੇਖੋ, ਯੋਧਿਆਂ ਦਾ ਕੰਮ ਹੁੰਦਾ ਜੰਗ ਲੜਨਾ। ਅਸੀਂ ਆਪਦੇ ਕੈਂਡੀਡੇਟ ਸਰਦਾਰ ਰਾਜਵਿੰਦਰ ਸਿੰਘ ਨੂੰ ਅਸੀਂ ਪੂਰੀ ਰੇਸ ਦੇ ਵਿੱਚ ਮੰਨ ਰਹੇ ਹਾਂ ਤੇ ਜਿੱਥੋਂ ਤੱਕ ਅਸੀਂ ਵਿਸ਼ਵਾਸ ਰੱਖਦੇ ਹਾਂ ਵੀ ਸਾਡਾ ਵੀਰ ਜਿੱਤ ਕੇ ਅਸੀਂ ਦਿੱਲੀ ਲੋਕ ਸਭਾ ਦੇ ਵਿੱਚ ਭੇਜਾਂਗੇ। ਤੇ ਇੱਥੇ ਸਾਨੂੰ ਬੂਥ ਤੇ ਸੁਬਾਹ ਦੇ ਲੱਗੇ ਹੋਏ ਆ ਵੀਰੇ, ਬੂਥ ਲਾਇਆ ਕੇ ਹਨਾ, 6 ਵਜੇ ਬੂਥ ਮੈਂ ਹੀ ਲਾਇਆ ਸੀਗਾ ਆ ਕੇ, ਤੇ ਉਦੋਂ ਦੇ ਲੋਕ ਆ ਕੇ ਮਿਲ ਰਹੇ ਆ, ਪਿਆਰ ਦੇ ਰਹੇ ਆ। ਜੀ। ਮੈਂ ਇਹ ਨਹੀਂ ਕਹਿ ਸਕਦਾ ਵੀ ਅਸੀਂ ਦੀਨਾ ਸਾਹਿਬ ਚੋਂ ਮਾੜੇ ਆ, ਬਾਕੀ ਉਹ ਵਾਹਿਗੁਰੂ ਦੇ ਹੱਥ ਆ ਵੀ ਕੀ ਹੈ।
ਬਾਕੀ 4 ਤਰੀਕ ਨੂੰ ਪਤਾ ਲੱਗਣਾ ਹੈ, ਪਰ ਤੁਸੀਂ ਦੇਖ ਸਕਦੇ ਹੋ ਕਿ ਬਜ਼ੁਰਗ ਵੀ ਬੈਠੇ ਆ। ਬਜ਼ੁਰਗੋ, ਤੁਸੀਂ ਕੁਝ ਕਹਿਣਾ ਚਾਹੁੰਦੇ ਆ?
ਅੱਗੇ ਨਾਲੋਂ ਨਾ ਅਕਾਲੀ ਦਲ ਦੀ ਵੋਟ ਵਧੂਗੀ, ਯਾਨੀ 200 ਵੱਧ ਜੇ, 250 ਵੱਧ ਜੇ, ਪਿਛਲੇ ਇਲੈਕਸ਼ਨ ਨਾਲ, ਵਿਧਾਨ ਸਭਾ ਵਾਲੇ ਨਾਲ।
ਅਕਾਲੀ ਦਲ ਇੰਪਰੂਵ ਕਰ ਰਿਹਾ ਹੈ।
ਹਾਂ, ਵਧੂਗਾ। ਸਾਨੂੰ ਅੰਦਰ ਖਾਤੇ ਲੋਕਾਂ ਨੇ ਆਪਦੇ ਹੁੰਗਾਰਾ ਮਿਲਦਾ ਜੀ ਵੀ ਵੋਟ ਅਸੀਂ ਅਕਾਲੀ ਦਲ ਨੂੰ ਪਾਉਣੀ ਆ, ਹੋਰ ਦੇਖ ਲਈ।
ਸੀਨੀਅਰ ਅਕਾਲੀ ਆਗੂ ਲਾਲ ਸਿੰਘ ਦੀਨਾ ਜੀ ਬੈਠੇ ਆ। ਤੁਸੀਂ ਕਿਵੇਂ ਦੇਖ ਰਹੇ ਹੋ ਇਸ ਵਾਰ ਜਿਹੜਾ ਅਕਾਲੀ ਦਲ ਦਾ ਪ੍ਰਦਰਸ਼ਨ?
ਲੋਕ ਜੀ ਜਿਹੜੇ ਕੰਮ ਕਰੇ ਸ਼੍ਰੋਮਣੀ ਅਕਾਲੀ ਦਲ ਨੇ ਪਿੰਡਾਂ ਦੇ ਵਿੱਚ, ਸੜਕਾਂ ਦਾ ਕੰਮ ਕੀਤਾ, ਦਾਣਾ ਮੰਡੀਆਂ ਦਾ ਕੀਤਾ, ਗਲੀਆਂ ਨਾਲੀਆਂ ਦਾ ਕੰਮ ਕੀਤਾ, ਸਕੂਲਾਂ ਦਾ ਕੰਮ ਕੀਤਾ, ਗ੍ਰਿਡ ਦਾ ਕੰਮ ਕੀਤਾ। ਸਾਡੇ ਪਿੰਡ 'ਚ ਕਾਫੀ ਕੰਮ ਕੀਤੇ ਸ਼੍ਰੋਮਣੀ ਅਕਾਲੀ ਦਲ ਦੇ, ਜਿਹੜੇ ਕਿ ਕਾਂਗਰਸ ਨੇ ਉਹਦੇ ਚੌਥਾ ਹਿੱਸਾ ਵੀ ਨਹੀਂ ਕੀਤੇ। ਕੰਮਾਂ ਨੂੰ ਦੇਖ ਕੇ ਲੋਕ ਪਿਛਲੇ ਗੱਲਾਂ ਨੂੰ ਭੁੱਲ ਗਏ ਝਾੜੂ ਵਾਲਿਆਂ ਨੂੰ, ਤੇ ਸ਼੍ਰੋਮਣੀ ਅਕਾਲੀ ਦਲ ਨੂੰ ਵੋਟ ਪਾ ਰਹੇ ਆ। ਅੱਛਾ। ਹਾਂ, ਖੁਸ਼ੀ ਖੁਸ਼ੀ 'ਚ ਲੋਕ ਵੋਟਾਂ ਸ਼੍ਰੋਮਣੀ ਅਕਾਲੀ ਦਲ ਵੱਲ ਆ ਰਹੇ ਆ। ਤੇ ਇੱਕ ਠੀਕ ਹੈ, ਮਾਹੌਲ ਹੁੰਦਾ, ਕੋਈ ਟਾਈਮ ਹੁੰਦਾ ਕਿਸੇ ਤੇ ਪਾਰਟੀ ਨਿੰਦਣ ਦਾ, ਠੀਕ ਹੈ, ਉਹ ਨਿੰਦਰ ਕੇ ਵੀ ਲੋਕਾਂ ਨੇ ਦੇਖ ਲਿਆ।
ਮਤਲਬ ਅਕਾਲੀ ਦਲ ਦਾ ਜਿਹੜਾ ਬੁਰਾ ਇੱਕ ਟਾਈਮ ਸੀ, ਬੈਡ ਫੇਸ ਸੀ, ਉਹ ਤੁਹਾਡੇ ਮੁਤਾਬਕ ਲੰਘ ਗਿਆ?
ਉਹ ਲੰਘ ਗਿਆ ਜੀ। ਹੁਣ ਆਉਣ ਵਾਲੇ ਸਮੇਂ ਸਰਕਾਰ ਸ਼੍ਰੋਮਣੀ ਅਕਾਲੀ ਦਲ ਦੀ ਬਣੂਗੀ ਤੇ ਐਤਕੀਂ ਵੀ ਅਸੀਂ ਵੋਟਾਂ ਜਿੱਦਾਂ।
ਤੁਸੀਂ ਸਹਿਮਤ ਹੋ ਜੀ ਇਸ ਗੱਲ ਨਾਲ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਬਿਲਕੁਲ ਸਹਿਮਤ ਹਾਂ ਜੀ। ਹਾਂ। ਸਾਡੇ ਜਿੰਨੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਸਾਡੇ ਪਿੰਡ 'ਚ, ਸਾਡੇ ਇਲਾਕੇ 'ਚ ਕੰਮ ਕੀਤੇ ਆ, ਕਿਸੇ ਚੀਫ ਮਿਨਿਸਟਰ ਨੇ, ਕਿਸੇ ਲੀਡਰ ਨੇ ਨਹੀਂ ਕੀਤੇ। ਇਸ ਕਰਕੇ ਸ਼੍ਰੋਮਣੀ ਅਕਾਲੀ ਦਲ ਅੱਗੇ ਨਾਲੋਂ ਅੱਪ ਹੋ ਰਿਹਾ। 27 ਦੀ ਆ ਵਿਧਾਨ ਸਭਾ ਅਸੀਂ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਮੁੱਖ ਮੰਤਰੀ ਬਣਾਵਾਂਗੇ।
ਜੀ। ਸੋ ਤੁਸੀਂ ਸੁਣਿਆ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ, ਉਹ ਕਹਿੰਦੇ ਕਿ 27 ਦੇ ਵਿੱਚ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਆਉਣ ਜਾ ਰਹੀ ਹੈ ਪੰਜਾਬ ਦੇ ਵਿੱਚ। ਦੇਖਣਾ ਹੋਵੇਗਾ 4 ਤਰੀਕ ਨੂੰ ਜਿਹੜੇ ਪੰਜਾਬ ਦੇ ਵੋਟਰ ਹੈ ਕਿਹਦੇ ਹੱਕ ਦੇ ਵਿੱਚ ਭੁਗਤਦੇ ਹੈ। ਇਸ ਤੋਂ ਬਾਅਦ ਲਗਾਤਾਰ ਲਾਈਵ ਵੱਖ-ਵੱਖ ਪਿੰਡਾਂ ਦੀ ਤੁਹਾਡੇ ਤੱਕ ਪਹੁੰਚਾਵਾਂਗੇ, ਹੋਰ ਵੀ ਆਪਾਂ ਜਿਹੜੀਆਂ ਪਾਰਟੀਆਂ ਨਾਲ ਗੱਲਬਾਤ ਕਰਾਂਗੇ। ਸੋ ਫਿਲਹਾਲ ਇਸ ਲਾਈਵ ਨੂੰ ਇੱਥੇ ਹੀ ਰੋਕਦੇ ਹਾਂ, ਜਲਦੀ ਤੁਹਾਡੇ ਨਾਲ ਫਿਰ ਮਿਲ।